ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂ ਐਸ ਦੇ ਵਿੱਚ ਸਪੈਕਟਰਮ, ਆਰ ਸੀ ਐਨ ਅਤੇ ਸ਼ਾਵਾ ਕੇਬਲ ਨੈਟਵਰਕਸ ਅਤੇ ਕੈਨੇਡਾ ਦੇ ਵਿੱਚ ਬੈਲ ਫਾਈਵ ਕੇਬਲ ਨੈਟਵਰਕ ਰਾਹੀਂ ਅਤੇ ਵਰਲਡ ਵਾਈਡ ਗਲੋਬਲ ਸੀ ਪੀ ਐਨ ਦੀ ਐਪ ਜਾਦੂ ਟੀਵੀ, ਰੋਕੂ ਅਤੇ T V eighty-four ਦੀ ਆਨਲਾਈਨ ਸਟ੍ਰੀਮਿੰਗ ਜਾਂ ਫਿਰ ਫੇਸਬੁੱਕ ਰਾਹੀਂ ਸਾਡਾ ਇਹ ਸ਼ੋਅ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਸਵਾਗਤ ਕਰਦਾ। ਵਿਊਅਰਸ, ਬੀਤੇ ਦਿਨੀ ਤਿੰਨ ਫਰਵਰੀ ਨੂੰ Punjab ਐਂਡ ਹਰਿਆਣਾ ਹਾਈਕੋਰਟ ਨੇ ਦੋ ਹਜ਼ਾਰ ਚੌਦਾਂ ਦੇ ਇੱਕ ਕੇਸ ਵਿੱਚ ਮੱਖਣ ਸਿੰਘ ਗਿੱਲ ਨੂੰ ਬਰੀ ਕੀਤਾ ਸੀ, ਪਰ ਨਾਭਾ ਜੇਲ੍ਹ ਪ੍ਰਸ਼ਾਸਨ ਵੱਲੋਂ ਅਦਾਲਤੀ ਹੁਕਮਾਂ ਦੇ ਬਾਵਜੂਦ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ। ਸਿੱਖ ਸਿਆਸੀ ਕੈਦੀਆਂ ਦੀ ਸੂਚੀ ਤਿਆਰ ਕਰਨ ਵਾਲੇ ਵਕੀਲ ਸਰਦਾਰ ਜਸਪਾਲ ਸਿੰਘ ਮੰਝਪੁਰ ਵੱਲੋਂ ਹਾਈ ਕੋਰਟ ਨੂੰ ਇਸ ਸੰਬੰਧੀ ਪੱਤਰ ਲਿਖ ਕੇ ਖਦਸ਼ਾ ਜ਼ਾਹਰ ਕੀਤਾ ਗਿਆ ਕਿ ਉਹਨਾਂ ਨੂੰ ਕਿਸੇ ਹੋਰ ਝੂਠੇ ਕੇਸ ਵਿੱਚ ਪੁਲਿਸ ਵੱਲੋਂ ਡੱਕਿਆ ਜਾ ਸਕਦਾ ਹੈ। ਪਹਿਲਾਂ ਵੀ ਸਿੱਖ ਸਿਆਸੀ ਕੈਦੀਆਂ ਦਾ ਮਾਮਲਾ ਭਾਰਤ ਦੇ ਪ੍ਰਸ਼ਾਸਨ ਅਤੇ ਨਿਆਂ ਪ੍ਰਣਾਲੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਉਂਦਾ ਰਿਹਾ ਅਤੇ ਹੁਣ ਇਹ ਤਾਜ਼ਾ ਉਦਾਹਰਣ ਸਾਹਮਣੇ ਆਈ ਹੈ। ਇਸ ਕੇਸ ਸੰਬੰਧੀ ਅਤੇ ਸਿੱਖਾਂ ਨਾਲ ਪ੍ਰਸ਼ਾਸਨ ਦੇ ਵਰਤਾਰੇ ਸੰਬੰਧੀ ਅੱਜ ਅਸੀਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨਾਲ ਗੱਲਬਾਤ ਕਰਾਂਗੇ, ਜੋ ਸਾਡੇ ਨਾਲ ਲੁਧਿਆਣਾ ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਮੰਝਪੁਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਸਵਾਗਤ ਹੈ ਮੰਝਪੁਰ ਸਾਹਿਬ ਅੱਜ ਦੇ ਪ੍ਰੋਗਰਾਮ ਦੇ ਵਿੱਚ।
ਹਾਂਜੀ।
ਮੰਝਪੁਰ ਸਾਹਿਬ, ਜਿਹੜਾ ਇਹ ਮੱਖਣ ਸਿੰਘ ਗਿੱਲ ਦਾ ਕੇਸ ਹੈਗਾ, ਸਾਰਿਆਂ ਤੋਂ ਪਹਿਲਾਂ ਇਹਦੇ ਤੇ ਆਪਾਂ ਗੱਲਬਾਤ ਕਰਦੇ ਹਾਂ ਤੇ ਖਾਸ ਤੌਰ ਤੇ ਜਿਹੜੀ ਇਹਦੇ 'ਚ ਤੁਸੀਂ ਹਾਈ ਕੋਰਟ ਨੂੰ ਚਿੱਠੀ ਲਿਖੀ ਹੈ ਕਿ ਉਹਨਾਂ ਨੂੰ ਕਿਸੇ ਹੋਰ ਕੇਸ ਦੇ ਵਿੱਚ ਡੱਕਿਆ ਜਾ ਸਕਦਾ ਹੈ, ਜਦ ਕਿ ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾ ਚੁੱਕਿਆ ਹੈ ਤੇ ਹੋਰ ਕੋਈ ਵੀ ਕੇਸ ਉਹਨਾਂ ਤੇ ਪੈਂਡਿੰਗ ਨਹੀਂ ਹੈਗਾ। ਇਹ ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਬਿਆਨ ਕਰਦੇ ਹੋ, ਕੀ ਸੋਚਦੇ ਹੋ ਇਸ ਕੇਸ ਬਾਰੇ ਤੇ ਇਹ ਜਿਹੜਾ ਖਦਸ਼ਾ ਹੈਗਾ ਤੁਹਾਡਾ, ਇਹਦਾ ਕੀ ਕਾਰਨ ਹੈ?
ਇਹ ਸਭ ਤੋਂ ਪਹਿਲਾਂ ਜੇ ਮੈਂ ਬਰੀਫ ਦੇ ਵਿੱਚ ਦੱਸਾਂ, ਇਹ ਕੇਸ ਜਿਹੜਾ ਜੁਲਾਈ ਦੋ ਹਜ਼ਾਰ ਦਸ ਵਿੱਚ state special operation cell Amritsar ਵੱਲੋਂ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਤਿੰਨ ਅਕਿਊਜ਼ ਉਹਨਾਂ ਨੇ ਰੱਖੇ ਸੀ। ਇੱਕ ਭਾਈ ਪਾਲ ਸਿੰਘ ਜਿਹੜੇ ਫਰਾਂਸ ਤੋਂ ਸੀ, ਭਾਈ ਪਾਲ ਸਿੰਘ ਫਰਾਂਸ, ਇੱਕ ਗੁਰਮੁਖ ਸਿੰਘ ਤੇ ਇੱਕ ਭਾਈ ਮੱਖਣ ਸਿੰਘ ਨੂੰ।
ਜੀ
ਇਹਨਾਂ ਨੂੰ ਜਿਹੜਾ ਹੈਗਾ ਦਸੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਨਵਜੋਤ ਸੌਲ ਐਡੀਸ਼ਨਲ ਸੈਸ਼ਨ ਜੱਜ, ਜਿਹੜੀ ਲੇਡੀ ਜੱਜ ਸੀਗੀ ਅੰਮ੍ਰਿਤਸਰ, ਉਹਨੇ ਤੇਰਾਂ ਦਸੰਬਰ ਦੋ ਸਤਾਰਾਂ ਦਸੰਬਰ ਦੋ ਹਜ਼ਾਰ ਤੇਰਾਂ ਨੂੰ ਦਸ ਦਸ ਸਾਲ ਦੀ ਜਿਹੜੀ ਹੈ ਸਜ਼ਾ ਕੀਤੀ ਸੀ।
ਜੀ
ਫਿਰ ਹਾਈ ਕੋਰਟ ਦੇ ਵਿੱਚ ਅਪੀਲ ਲਗਾਈ ਗਈ ਸੀ। ਅਪੀਲ ਦੇ ਫੈਸਲੇ ਜ਼ਮਾਨਤ ਨਹੀਂ ਦਿੱਤੀ ਗਈ ਕਿਸੇ ਨੂੰ, ਉਹਨਾਂ ਨੇ ਅਪੀਲ ਹੀ ਸੁਣਵਾਈ ਤੇ ਲਾਤੀ। ਆਮ ਤੌਰ ਤੇ ਜਿਹੜੀ ਅਪੀਲ ਹੁੰਦੀ ਆ ਉਹ ਅੱਠ ਦਸ ਸਾਲ ਬਾਅਦ ਸੁਣਵਾਈ ਤੇ ਆਉਂਦੀ ਆ ਮੀਨ ਟਾਈਮ ਬੇਲ ਮਿਲ ਜਾਂਦੀ, ਪਰ ਇਸ ਕੇਸ ਦੇ ਵਿੱਚ ਬੇਲ ਤੋਂ ਡਿਨਾਈ ਕੀਤਾ ਗਿਆ।
ਜੀ।
ਉਹਨਾਂ ਕਿਹਾ ਅਸੀਂ ਤੁਹਾਡੀ ਅਪੀਲ ਹੀ ਸੁਣਾਂਗੇ। ਤੇ ਫਿਰ ਜਸਟਿਸ ਐਮ ਜੇ ਪੌਲ ਨੇ ਜਿਹੜੀ ਤਿੰਨ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਇਹਨਾਂ ਤਿੰਨਾਂ ਜਿਹੜੇ ਸਿੰਘ ਸੀਗੇ, ਭਾਈ ਪਾਲ ਸਿੰਘ ਫਰਾਂਸ, ਭਾਈ ਗੁਰਮੁਖ ਸਿੰਘ ਤੇ ਭਾਈ ਮੱਖਣ ਸਿੰਘ, ਇਹਨਾਂ ਤਿੰਨਾਂ ਨੂੰ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਤੋਂ ਤਿੰਨਾਂ ਨੂੰ ਬਰੀ ਕੀਤਾ।
ਜੀ।
ਆਰਮਸ ਤੇ ਐਕਸਪਲੋਸਿਵ ਦੇ ਵਿੱਚ ਪਾਲ ਸਿੰਘ ਤੇ ਗੁਰਮੁਖ ਸਿੰਘ ਨੂੰ ਆਲਰੇਡੀ ਅੰਡਰਗੋਨ ਜਿਹੜੀ ਆ ਸਜ਼ਾ ਕੀਤੀ ਗਈ, ਨਾਲ ਪੰਜ ਪੰਜ ਹਜ਼ਾਰ ਰੁਪਏ ਜੁਰਮਾਨਾ, ਤੇ ਭਾਈ ਮੱਖਣ ਸਿੰਘ ਨੂੰ ਓਵਰਆਲ ਹੀ ਸਾਰੇ ਕੇਸ ਦੇ ਵਿੱਚੋਂ ਜਿਹੜਾ ਉਹ ਬਰੀ ਕੀਤਾ ਗਿਆ। ਸੋ ਭਾਈ ਮੱਖਣ ਸਿੰਘ ਨੇ ਸਭ ਤੋਂ ਪਹਿਲਾਂ ਰਿਹਾ ਹੋਣਾ ਸੀ।
ਜੀ।
ਇਹ ਭਾਈ ਗੁਰਮੁਖ ਸਿੰਘ ਨੂੰ ਉਹਨਾਂ ਦੀ ਕਸਟਡੀ ਉਹਨਾਂ ਨੇ ਪੀਰੀਅਡ ਕੱਢ ਕੇ ਤੇ ਫੇਰ ਉਹ ਜੁਰਮਾਨਾ ਜੇ ਤਾਰਦੇ ਆ ਪੰਜ ਹਜ਼ਾਰ ਰੁਪਇਆ, ਫੇਰ ਉਹਨਾਂ ਨੇ ਰਿਹਾ ਹੋਣਾ। ਤੇ ਭਾਈ ਪਾਲ ਸਿੰਘ ਫਰਾਂਸ ਇਸ ਕੇਸ ਦੇ ਵਿੱਚੋਂ ਰਿਹਾ ਕਰ ਦਿੱਤੇ ਜਾਣੇ ਸੀ। ਉਹਨਾਂ ਦੇ ਆਲਰੇਡੀ ਇੱਕ ਕੇਸ ਚੋਂ ਬੇਲ ਰਹਿੰਦੀ ਆ, ਅੰਮ੍ਰਿਤਸਰ ਦਾ ਹੈਗਾ, ਉਹਨਾਂ ਦੀ ਬੇਲ ਉਹ ਲੱਗਣ ਤੋਂ ਬਾਅਦ, ਹੋਣ ਤੋਂ ਬਾਅਦ ਫੇਰ ਉਹਨਾਂ ਨੇ ਇਸ ਕੇਸ ਚੋਂ ਰਿਹਾ ਹੋਣਾ ਸੀ। ਸੋ ਮੈਂ ਭਾਈ ਮੱਖਣ ਸਿੰਘ ਦਾ ਤਾਂ ਕਰਕੇ ਵਿਸ਼ੇਸ਼ ਕਰਕੇ ਕੀਤਾ ਕਿਉਂਕਿ ਬਰੀ ਹੋਏ ਉਹ ਤਿੰਨ ਤਰੀਕ ਨੂੰ, ਤੇ ਤਿੰਨ ਤਰੀਕ ਨੂੰ ਜਦੋਂ ਹਾਈ ਬਰੀ ਹੁੰਦਾ, ਹਾਈ ਕੋਰਟ ਜਿਹੜੀ ਹੈ ਸੰਬੰਧਿਤ ਜੇਲ੍ਹ ਨੂੰ ਤੇ ਸੰਬੰਧਿਤ ਜਿਹੜੀ ਜ਼ਿਲ੍ਹਾ ਕੋਰਟ ਆ ਜਾਂ ਸੀਜੀਐਮ ਹੈਗਾ, ਚੀਫ ਜੁਡੀਸ਼ੀਅਲ, ਉਹਨੂੰ ਇੱਕ ਮੇਲ ਕਰ ਦਿੱਤੀ।
ਜੀ।
ਉਹ ਉੱਥੋਂ ਕਨਫਰਮ ਹੋਈ ਹਾਈ ਕੋਰਟ ਤੋਂ ਵੀ ਸ਼ਾਮੀ ਛੇ ਵਜੇ ਤਿੰਨ ਤਰੀਕ ਨੂੰ ਮੇਲ ਕਰ ਦਿੱਤੀ ਗਈ ਹੈ।
ਜੀ।
ਉਸ ਤੋਂ ਬਾਅਦ ਚਾਰ ਨੂੰ ਸ਼ਨੀਵਾਰ ਛੁੱਟੀ ਆ ਗਈ ਵੋਟਾਂ ਦੀ, ਪੰਜ ਨੂੰ ਐਤਵਾਰ ਆ ਗਿਆ, ਤੇ ਸੋਮਵਾਰ ਜਿਹੜੀ ਅਸੀਂ ਫਿਰ ਪੈਰਵਾਈ ਕੀਤੀ ਵੀ ਕਿੱਥੇ ਆ ਉਹ ਹੈਗੀ ਆ, ਉਹ ਫਿਰ ਕਹਿੰਦੇ ਵੀ ਥਰੂ ਸੀਜੀਐਮ ਅੰਮ੍ਰਿਤਸਰ ਸਾਨੂੰ ਆਰਡਰ ਵੈਰੀਫਾਈ ਹੋਊਗਾ, ਜੇਲ੍ਹ ਵਾਲੇ ਕਹਿੰਦੇ ਸਾਨੂੰ ਈਮੇਲ ਆਊਗੀ ਤਾਂ ਫਿਰ ਅਸੀਂ ਛੱਡਾਂਗੇ।
ਜੀ।
ਉਹ ਈਮੇਲ ਉਹਨਾਂ ਨੇ ਉੱਥੋਂ ਕਰ ਦਿੱਤੀ, ਉੱਥੇ ਵਕੀਲ ਸਾਹਿਬ ਦੀ ਡਿਊਟੀ ਲਾਈ, ਉਹਨਾਂ ਨੇ ਈਮੇਲ ਕਰਵਾ ਦਿੱਤੀ।
ਜੀ।
ਜੇਲ੍ਹ ਵਾਲਿਆਂ ਦਾ ਕਹਿਣਾ ਸੀ ਸਾਨੂੰ ਈਮੇਲ ਜਿਹੜੀ ਆ ਨਹੀਂ ਮਿਲੀ। ਸੋ ਕੱਲ੍ਹ ਤੱਕ ਉਹਨਾਂ ਦਾ ਇਹ ਕਹਿਣਾ ਸਾਨੂੰ ਈਮੇਲ ਨਹੀਂ ਮਿਲੀ। ਸ਼ਾਮੀ ਛੇ ਵਜੇ ਉਹਨਾਂ ਨੇ ਕਿਹਾ ਵੀ ਸਾਨੂੰ ਹਾਂਜੀ ਈਮੇਲ ਮਿਲ ਗਈ ਸੀ ਦੁਪਹਿਰੇ ਬਾਰਾਂ ਵਜੇ। ਹੁਣ ਅਸੀਂ ਇਹ ਈਮੇਲ ਨੂੰ ਵੈਰੀਫਾਈ ਕਰਨਾ ਵੀ ਕੋਰਟ ਨੇ ਈਮੇਲ ਭੇਜੀ ਆ।
ਜੀ।
ਯਾਨੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜੁਡੀਸ਼ੀਅਲ ਡਿਲੇ ਦੀਆਂ ਜਿਹੜੀਆਂ ਗੱਲਾਂ ਹੈਗੀਆਂ ਵੀ ਪ੍ਰੋਸੈਸ ਬੰਦਾ ਤਿੰਨ ਤਰੀਕ ਦਾ ਬਰੀ ਆ, ਉਸ ਤੋਂ ਬਾਅਦ ਉਹਨੂੰ ਪੰਜ ਦਿਨ ਜਿਹੜੇ ਉਹ ਅੱਜ ਹੋ ਗਏ ਤੱਕ ਇਹ ਛੱਡਿਆ ਨਹੀਂ ਹੈਗਾ। ਪਾਲ ਸਿੰਘ ਦਾ ਹੋਰ ਮੈਟਰ ਆ ਕਿਉਂਕਿ ਉਹਨਾਂ ਦਾ ਹੋਰ ਕੇਸ ਹੈਗਾ।
ਜੀ।
ਗੁਰਮੁਖ ਸਿੰਘ ਦਾ ਜੁਰਮਾਨਾ ਤਾਰਨ ਤੋਂ ਬਾਅਦ ਜਿਹੜਾ ਉਹਦੀ ਰਿਹਾਈ ਹੋਣੀ ਹੈ। ਅੱਜ ਸਾਨੂੰ ਉਮੀਦ ਹੈਗੀ ਆ ਵੀ ਮੱਖਣ ਸਿੰਘ ਨੂੰ ਰਿਹਾ ਜਿਹੜਾ ਕਰ ਦੇਣਾ ਚਾਹੀਦਾ। ਜਿੱਥੋਂ ਤੱਕ ਮੈਂ ਉਸੇ ਦਿਨ ਹੀ ਫਿਰ ਕੱਲ੍ਹ ਪਰਸੋਂ ਰਾਤ ਨੂੰ ਜਦੋਂ ਉਹਨਾਂ ਨੇ ਅਸੀਂ ਦੇ ਬਾਹਰ ਖੜੇ ਰਹੇ ਉੱਥੇ ਅੱਠ ਵੱਜ ਕੇ ਸਾਨੂੰ ਰਾਤ ਉਹਨਾਂ ਨੇ ਸਾਨੂੰ ਮਨਾ ਕਰ ਦਿੱਤਾ ਵੀ ਨਹੀਂ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਸੰਭਾਵਨਾ ਹੈਗੀ ਨਹੀਂ। ਤਾਂ ਫਿਰ ਮੈਂ ਹਾਈ ਕੋਰਟ ਨੂੰ ਈਮੇਲ ਜਿਹੜੀ ਰਜਿਸਟਰੀ ਬ੍ਰਾਂਚ ਨੂੰ ਕਰ ਦਿੱਤੀ ਸੀ, ਮੈਨੂੰ ਖਦਸ਼ਾ ਹੈਗਾ ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਇਹੋ ਜਿਹੀਆਂ ਘਟਨਾਵਾਂ ਖਾੜਕੂਵਾਦ ਦੇ ਟਾਈਮ ਹੁੰਦੀਆਂ ਸੀ ਵੀ ਜਦੋਂ ਬੰਦਾ ਬੇਲ ਤੋਂ ਬੇਲ ਮਿਲਣ ਤੇ ਜੇਲ੍ਹ ਤੋਂ ਰਿਹਾ ਹੁੰਦਾ ਸੀ ਜਾਂ ਕੇਸ ਬਰੀ ਹੋਣ ਤੋਂ, ਤਾਂ ਉਹਨੂੰ ਬਾਹਰ ਹੀ ਜੇਲ੍ਹ ਚੋਂ ਨਿਕਲਦੇ ਬਾਹਰ ਹੀ ਚੁੱਕ ਲਿਆ ਜਾਂਦਾ ਸੀ ਪੁਲਿਸ ਵੱਲੋਂ।
ਜੀ।
ਇਹੋ ਜਿਹਾ ਕੰਮ ਫੇਰ ਸ਼ੁਰੂ ਹੋ ਗਿਆ।
ਜੀ।
ਜਿਵੇਂ ਪਿਛਲੇ ਦਿਨੀ ਭਾਈ ਹਰਵੰਸ ਸਿੰਘ ਕੈਲੇ ਮਾਜਰਾ ਨਾਭੇ ਦੇ ਲਾਗੇ ਉਹਨਾਂ ਦਾ ਪਿੰਡ ਆ, ਲੁਧਿਆਣੇ ਦੇ ਵਿੱਚ ਜਿਹੜੀ ਘਵੱਦੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਸ ਔਰਤ ਨੂੰ ਮਾਰਨ ਦੇ ਦੋਸ਼ ਦੇ ਵਿੱਚ ਭਾਈ ਹਰਬੰਸ ਸਿੰਘ ਦੀ ਬੇਲ ਐਡੀਸ਼ਨਲ ਸੈਸ਼ਨ ਜੱਜ ਬਿਸ਼ਨ ਸਰੂਪ ਨੇ ਕੀਤੀ ਸੀ ਲੁਧਿਆਣੇ ਤੋਂ।
ਜੀ
ਪੱਚੀ ਤਰੀਕ ਨੂੰ ਜ਼ਮਾਨਤ ਅਸੀਂ ਭਰੀ ਸੀਗੀ, ਪਰ ਪੱਚੀ ਸ਼ਾਮ ਤੱਕ ਉਹਨਾਂ ਦੇ ਜਿਹੜੇ ਪਰਿਵਾਰ ਵਾਲੇ ਖੜੇ ਰਹੇ। ਸਾਢੇ ਨੌ, ਨੌ, ਪੌਣੇ ਦਸ ਵਜੇ ਫਿਰ ਸੀ ਆਈ ਏ ਸਟਾਫ ਦੀ ਜਿਹੜੀ ਆ ਗੱਡੀ ਆਈ, ਉਹ ਉਹਨਾਂ ਜੇਲ੍ਹ ਵਾਲਿਆਂ ਨੇ ਹਰਬੰਸ ਸਿੰਘ ਨੂੰ ਉਹਨੂੰ ਦੇ ਦਿੱਤਾ।
ਜੀ।
ਹਰਬੰਸ ਸਿੰਘ ਨੂੰ ਉਹ ਸੀ ਆਈ ਏ ਸਟਾਫ ਲੈ ਗਏ ਪੌਣੇ ਦਸ, ਦਸ ਵਜੇ। ਤੇ ਅਗਲੇ ਦਿਨ ਜਿਹੜਾ ਉਹਨਾਂ ਨੇ ਛੱਬੀ ਤਰੀਕ ਨੂੰ ਅਗਲੇ ਦਿਨ ਗਿਆਰਾਂ ਬਾਰਾਂ ਵਜੇ ਦਿਨ ਤੱਕ ਲਗਭਗ ਬਾਰਾਂ ਚੌਦਾਂ ਘੰਟੇ ਉਹਨਾਂ ਨੇ ਸੀ ਆਈ ਏ ਸਟਾਫ ਪੁੱਛਗਿੱਛ ਕਰਨ ਤੋਂ ਬਾਅਦ ਉਹਨਾਂ ਨੂੰ ਜਾਣ ਦਿੱਤਾ। ਸੋ ਇਸ ਕਰਕੇ ਮੈਨੂੰ ਖਦਸ਼ਾ ਹੋਇਆ ਵੀ ਸ਼ਾਇਦ ਖਾੜਕੂਵਾਦ ਨਾਲ ਸੰਬੰਧਿਤ ਜਾਂ ਸਿੰਘਾਂ ਦੇ ਨਾਲ ਸੰਬੰਧਿਤ ਕੇਸਾਂ ਦੀ ਹੁਣ ਸਾਰਿਆਂ ਦੇ ਦੁਆਲੇ ਫੇਰ ਉਸੇ ਤਰ੍ਹਾਂ ਕੋਈ ਸਟੇਟ ਦੀ ਪਾਲਿਸੀ ਨਿਕਲੀ ਹੈ ਵੀ ਜਿਵੇਂ ਹਰਬੰਸ ਸਿੰਘ ਨੂੰ ਚੁੱਕਿਆ, ਮੱਖਣ ਸਿੰਘ ਨੂੰ ਚੁੱਕ ਸਕਦੇ ਹੈਗੇ ਆ।
ਜੀ
ਤੇ ਉੱਥੇ ਸੀ ਆਈ ਏ ਜਦੋਂ ਅਸੀਂ ਉੱਥੇ ਖੜੇ ਸੀਗੇ ਨਾਭੇ, ਉੱਥੇ ਸੀ ਆਈ ਏ ਆਲਰੇਡੀ ਗੱਡੀ ਬਾਹਰ ਜਿਹੜੀ ਖੜੀ ਸੀ, ਇਸੇ ਕਰਕੇ ਮੈਨੂੰ ਖਦਸ਼ਾ ਸੀ ਵੀ ਕਿਤੇ ਇਹ ਨਾ ਵੀ ਇਹ ਫੇਰ ਮੱਖਣ ਸਿੰਘ ਨੂੰ ਜੇਲ੍ਹ ਤੋਂ ਨਿਕਲਦੇ ਨੂੰ ਸੀ ਆਈ ਏ ਨੂੰ ਕਈ ਵਾਰ ਜੇਲ੍ਹ ਵਾਲੇ ਸਿੱਧੇ ਹੀ ਦੇ ਦਿੰਦੇ ਆ ਬੰਦਿਆਂ ਦੇ ਹੱਥ।
ਜੀ
ਮੈਂ ਫੋਨ ਕੀਤਾ ਸੀ ਡਿਪਟੀ ਸੁਪਰਡੈਂਟ ਵਗੈਰਾ ਨੂੰ ਵੀ, ਉਹ ਕਹਿੰਦੇ ਨਹੀਂ ਜੀ ਸਾਡੇ ਕੋਲ ਮੇਲ ਹੀ ਨਹੀਂ ਪਹੁੰਚੀ, ਉਹ ਡਿਨਾਈ ਕਰਦੇ ਰਹੇ। ਸੋ ਇਸ ਕਰਕੇ ਮੈਂ ਈਮੇਲ ਜਿਹੜੀ ਹਾਈ ਕੋਰਟ ਨੂੰ ਕੀਤੀ ਹੈ, ਉਹ ਹਾਈ ਕੋਰਟ ਨੇ ਉਹ ਈਮੇਲ ਨੂੰ ਜਿਹੜਾ ਉਹ ਐਜ਼ ਪਟੀਸ਼ਨ ਜਦੋਂ ਲੈ ਕੇ ਨੋਟਿਸ ਕੀਤਾ ਤੇ ਅਸੀਂ ਉਹਨੂੰ ਫੋਲੋ ਕਰਾਂਗੇ ਵੀ ਇੱਕ ਇਹੋ ਜਿਹਾ ਜਿਹੜਾ ਪ੍ਰੋਸੈਸ ਜਾਂ ਤੁਹਾਡਾ ਵੀ ਬੰਦਾ ਪੰਜ ਦਿਨ ਬਾਅਦ ਬਰੀ ਹੋਣ ਤੋਂ ਬਾਅਦ ਵੀ ਉਹ ਜੇਲ੍ਹ ਦੇ ਵਿੱਚ ਹੀ ਬੈਠਾ, ਵੀ ਕੋਈ ਕਹਿੰਦਾ ਅਸੀਂ ਮੇਲ ਭੇਜਤੀ ਆ, ਜਿਹਨੂੰ ਭੇਜੀ ਉਹ ਕਹਿੰਦਾ ਸਾਨੂੰ ਮਿਲੀ ਨਹੀਂ, ਜਿਹਨੂੰ ਬਾਹਰ ਮਿਲੀ ਆ ਉਹ ਕਹਿੰਦਾ ਹੁਣ ਅਸੀਂ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਭੇਜੀ ਆ ਇਹ।
ਜੀ ਜੀ
ਇਸ ਤਰ੍ਹਾਂ ਦੀਆਂ ਜਿਹੜੀਆਂ ਕੰਪਲੀਕੇਸ਼ਨ ਜੀਆਂ ਕਰਕੇ ਜਿਹੜੀ ਭਾਈ ਮੱਖਣ ਸਿੰਘ ਪੰਜ ਦਿਨ ਵੱਧ ਰਹਿਣਾ ਪਿਆ। ਸੱਤ ਸਾਲ ਪਹਿਲਾਂ ਵੀ ਉਹਨੂੰ ਜਿਹੜਾ ਰਹਿਣਾ ਪਿਆ ਉੱਥੇ ਆਲਰੇਡੀ ਇੱਥੇ ਲੁਧਿਆਣੇ ਦਾ ਐਕਸਪਲੋਸਿਵ ਰਿਕਵਰੀ ਦਾ ਕੇਸ ਸੀ, ਇੱਕ ਤਿੰਨ ਸੌ ਹੁਸ਼ਿਆਰਪੁਰ ਦਾ ਕੇਸ ਸੀ, ਹੋਰ ਕੇਸ ਸੀਗੇ ਜਿਹੜੇ ਉਹ ਸਾਰੇ ਬਾਅਦ ਬਰੀ ਹੋਏ ਆ। ਸੋ ਇਹ ਇੱਕ ਕੇਸ ਅਸੀਂ ਐਜ ਏ ਸਪੈਸ਼ਲ ਲੈ ਕੇ ਇਹਨੂੰ ਫੋਲੋ ਕਰਾਂਗੇ ਤੇ ਇਹ ਇਹ ਸੱਤ ਸਾਲ ਦੀ ਜਿਹੜੀ ਕਸਟਡੀ ਦਾ ਮੁਆਵਜ਼ਾ ਵੀ ਜਿਹੜਾ ਉਹ ਸਰਕਾਰ ਕੋਲੋਂ ਜ਼ਰੂਰ ਅਸੀਂ ਦਾਅਵਾ ਇਹਦਾ ਕਰਾਂਗੇ।
ਜੀ
ਇਹ ਖਦਸ਼ਾ ਸੀਗਾ ਮੈਨੂੰ ਵੀ, ਕਿਉਂਕਿ ਫੇਰ ਸ਼ੁਰੂ ਹੋ ਗਿਆ ਜ਼ਮਾਨਤਾਂ ਹੋਣ ਤੋਂ ਬਾਅਦ ਬੰਦਿਆਂ ਨੂੰ ਚੁੱਕਣ ਦੀਆਂ ਜਿਹੜੀਆਂ ਗੱਲਾਂ ਜਾਂ ਉਹਨਾਂ ਨੂੰ ਕਿਸੇ ਹੋਰ ਕੇਸਾਂ ਦੀ ਪੁੱਛਗਿੱਛ ਕਰਨ ਦੀ ਜਿਹੜੀ ਕਾਰਵਾਈ ਚਲਾਈ ਜਾਂਦੀ ਸੀ ਪਹਿਲਾਂ, ਹੁਣ ਫੇਰ ਉਹ ਸ਼ੁਰੂ ਕਰ ਰਹੇ ਆ।
ਜੀ ਜੀ। ਮੰਝਪੁਰ ਸਾਹਿਬ, ਜਿਵੇਂ ਤੁਸੀਂ ਇਹ ਵਰਤਾਰਾ ਦੱਸਦੇ ਹੋ, ਇਹ ਡਿਲੇ ਹੋਣ ਦਾ ਜਿਹੜਾ ਪ੍ਰੋਸੈਸ ਹੈਗਾ ਕਈ ਦਿਨਾਂ ਤੱਕ ਦਾ, ਜਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਮੈਨੂੰ ਖਦਸ਼ਾ ਵੀ ਇਹ ਜਿਹੜੀ ਗੱਲ ਹੈ ਉਹ ਦੁਬਾਰਾ ਸ਼ੁਰੂ ਹੋ ਰਹੀ ਹੈ ਸਿੱਖ ਨੌਜਵਾਨਾਂ ਨੂੰ ਜਾਂ ਜਿਹੜੇ ਖਾੜਕੂ ਸੰਘਰਸ਼ ਦੇ ਨਾਲ ਸੰਬੰਧਿਤ ਨੌਜਵਾਨ ਹੈਗੇ ਆ ਉਹਨਾਂ ਨੂੰ ਪੁਲਿਸ ਵੱਲੋਂ ਚੁੱਕੇ ਜਾਣ ਦੀ, ਇਹ ਆਮ ਵਰਤਾਰਾ ਹੈਗਾ ਜਾਂ ਇਹ ਖਾਸ ਹੈ?
ਹਾਂਜੀ, ਨਹੀਂ, ਹੁਣ ਜਿੱਥੋਂ ਤੱਕ ਨਾਭੇ ਜੇਲ੍ਹ ਦੀ, ਜਦੋਂ ਆਪ ਨਾਭਾ ਜੇਲ੍ਹ ਬ੍ਰੇਕ ਹੋਇਆ ਉਸ ਤੋਂ ਬਾਅਦ ਥੋੜ੍ਹੀ ਉੱਥੇ ਸਖਤਾਈ ਹੋਈ ਆ ਇਹ, ਪਰ ਜਿਵੇਂ ਕੱਲ੍ਹ ਮੇਰੀ ਡਿਪਟੀ ਸੁਪਰਡੈਂਟ ਗੱਲ ਹੋਈ ਸੀ, ਉਹ ਕਹਿੰਦਾ ਜੀ ਅਸੀਂ ਛੱਡ ਹੀ ਨਹੀਂ ਸਕਦੇ ਬੰਦੇ ਨੂੰ ਈਮੇਲ ਤੇ, ਈਮੇਲ ਜਿੰਨਾ ਚਿਰ ਵੈਰੀਫਾਈ ਨਹੀਂ ਹੋਏ। ਪਰ ਉਸ ਤੋਂ ਪਹਿਲਾਂ ਦੇ ਜਿੰਨੇ ਆਮ ਆਪਣੇ ਸਿੰਘਾਂ ਦੇ ਕੇਸਾਂ 'ਚ ਵੀ ਜਦੋਂ ਵੀ ਕਿਸੇ ਦੀ ਜ਼ਮਾਨਤ ਕੋਰਟ ਵੱਲੋਂ ਕਰਕੇ ਰਿਲੀਜ਼ ਆਰਡਰ ਈਮੇਲ ਹੋ ਜਾਂਦਾ ਸੀ ਜਾਂ ਫੈਕਸ ਹੋ ਜਾਂਦਾ ਸੀ, ਤਾਂ ਜੇਲ੍ਹ ਵਾਲੇ ਛੱਡ ਦਿੰਦੇ ਸੀਗੇ।
ਜੀ
ਤੇ ਦੂਜੇ ਜੇਲ੍ਹਾਂ ਦੇ ਵਿੱਚ ਵੀ ਜਿਹੜੇ ਉਹ ਛੱਡ ਦਿੰਦੇ ਹੈਗੇ ਆ। ਇਹ ਇਹ ਕੋਈ ਰੂਲ ਯੂਨੀਵਰਸਲ ਹੈ ਹੀ ਨਹੀਂ ਜੇਲ੍ਹਾਂ ਦਾ, ਕੋਈ ਜੇਲ੍ਹ ਵਾਲਾ ਕਿੱਦਾਂ ਚੱਲਦਾ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਜੇ ਤੁਸੀਂ ਈਮੇਲ ਮੰਨਣੀ ਨਹੀਂ ਤੇ ਫਿਰ ਕਰਦੇ ਹੀ ਕਿਉਂ?
ਜੀ।
ਜੇ ਤੁਸੀਂ ਡਾਕ ਰਾਹੀਂ ਮੰਨਣੀ ਆ ਵੀ ਹਾਂ ਪੋਸਟਲ ਜਦੋਂ ਆਊਗੀ ਸਾਨੂੰ ਅਸੀਂ ਫੇਰ ਛੱਡਾਂਗੇ, ਜਾਂ ਪੋਸਟਲ ਦੇ ਨਾਲ ਈਮੇਲ ਵੈਰੀਫਾਈ ਹੋ ਜੂਗੀ ਤਾਂ ਫੇਰ ਅਸੀਂ ਛੱਡਾਂਗੇ। ਈਮੇਲ ਦਾ ਮਤਲਬ ਹੀ ਕੀ ਰਹਿ ਜਾਂਦਾ ਫਿਰ, ਕਰਨ ਦਾ ਹੀ ਕੀ ਫਾਇਦਾ ਹੋਇਆ ਕੋਰਟ ਵੱਲੋਂ ਜੇ ਤੁਸੀਂ ਉਹਨੂੰ ਵੀ ਮੰਨਣਾ ਨਹੀਂ ਆਇਆ ਜੀ। ਸੋ ਆਮ ਕੇਸਾਂ ਦੇ ਵਿੱਚ ਇਹ ਨਹੀਂ ਕਿਤੇ ਵੀ ਹੁੰਦਾ। ਆਮ ਕੇਸਾਂ ਦੇ ਵਿੱਚ ਤਾਂ ਮਾੜੀ ਮੋਟੀ ਗਲਤੀ ਵੀ ਜੇ ਕੋਈ ਹੋਵੇ, ਕੋਈ ਸੈਕਸ਼ਨ ਦੀ, ਕੋਈ ਨਾਮ ਦੀ, ਕੋਈ ਪਿਤਾ ਦੇ ਨਾਮ ਦੀ, ਤਾਂ ਉਹ ਪੈਸੇ ਲੈ ਲੂ ਕੇ ਤੇ ਉਹ ਛੱਡ ਦਿੰਦੇ ਬੰਦੇ ਨੂੰ ਜਿਹੜੇ ਚੋਰੀ ਚਕਾਰੀ ਜਾਂ ਹੋਰ ਦੁੱਕੀ ਤੁੱਕੀ ਕੇਸ ਹੁੰਦੇ ਆ। ਇਹਨਾਂ ਕੇਸਾਂ ਦੇ ਵਿੱਚ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੁੰਦਾ, ਕੋਈ ਵੀ ਉਨੀ ਇੱਕ ਗੱਲ ਕਹਿਣ ਨੂੰ ਵੱਧ ਨਹੀਂ ਹੁੰਦਾ ਤਿਆਰ।
ਜੀ
ਜਿਵੇਂ ਕੱਲ੍ਹ ਉਹਨਾਂ ਨੂੰ ਕਿਹਾ ਵੀ ਜਿਹੜੇ ਕੰਪਿਊਟਰ ਆਪਰੇਟਰ ਨੇ ਈਮੇਲ ਕੀਤੀ ਉੱਥੋਂ ਸੀ ਜੀ ਐਮ ਅੰਮ੍ਰਿਤਸਰ ਤੋਂ, ਉਹਨੂੰ ਕਿਹਾ ਵੀ ਤੂੰ ਭਾਈ ਉਹਨਾਂ ਨੂੰ ਕਹਿ ਦੇ ਵੀ ਹਾਂ ਕੀਤੀ, ਕਹਿੰਦਾ ਨਹੀਂ ਜੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਮੈਂ ਤਾਂ ਈਮੇਲ ਕੀਤੀ ਹੈ, ਮੈਨੂੰ ਨਹੀਂ ਪਤਾ, ਮੈਂ ਨਹੀਂ ਵੈਰੀਫਾਈ ਕਰ ਸਕਦਾ। ਉਹ ਜਿਹੜਾ ਆਫੀਸ਼ੀਅਲ ਸੰਬੰਧਿਤ ਸੀ ਉਹ ਬਿਜੀ ਸੀ, ਉਹਨੇ ਫੋਨ ਨਹੀਂ ਚੁੱਕਿਆ।
ਜੀ।
ਇਸ ਤਰ੍ਹਾਂ ਦੀ ਜਿਹੜੀ ਆ ਖਾਸ ਤੌਰ ਤੇ ਜਿਹੜੇ ਸਿੰਘਾਂ ਦੇ ਨਾਲ ਖਾੜਕੂਵਾਦ ਨਾਲ ਸੰਬੰਧਿਤ ਕੇਸ ਹੁੰਦੇ ਆ, ਭਾਵੇਂ ਉਹ ਬਰੀ ਹੋਣ ਭਾਵੇਂ ਜ਼ਮਾਨਤ ਹੋਵੇ, ਪਰ ਉਹਨਾਂ ਨੂੰ ਰੱਖਿਆ ਇਸ ਤਰ੍ਹਾਂ ਹੀ ਜਾਂਦਾ ਵੀ ਇਹ ਹੁਣ ਉਹਨਾਂ ਤੇ ਜਿਹੜੀ ਸਟੇਟ ਵੱਲੋਂ ਮੋਹਰ ਲਾ ਦਿੱਤੀ ਜਾਂਦੀ ਹੈ ਅੱਤਵਾਦੀ ਦੀ, ਉਹ ਹਮੇਸ਼ਾ ਟੈਗ ਉਹਨਾਂ ਦੇ ਨਾਲ ਲੱਗਿਆ ਰਹਿੰਦਾ, ਭਾਵੇਂ ਉਹ ਬਰੀ ਹੋਣ ਭਾਵੇਂ ਉਹਨਾਂ ਦੀ ਜ਼ਮਾਨਤ ਹੋਵੇ।
ਜੀ
ਉਹਨਾਂ ਨੂੰ ਲੀਨੀਅੰਟ ਜਾਂ ਆਮ ਪ੍ਰੋਸੈਸ ਦੇ ਰਾਹੀਂ ਉਹਨਾਂ ਨੂੰ ਰਿਲੀਫ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਸਪੈਸ਼ਲ ਜਿਹੜੀ ਆ ਕੋਈ ਵੀ ਜ਼ਿੰਮੇਵਾਰੀ ਨਹੀਂ ਲਈ ਜਾਂਦੀ ਉਹਨਾਂ ਦੀ, ਜਾਂ ਕੋਈ ਰਿਸਕ ਨਹੀਂ ਲੈਂਦੇ ਉਹ, ਜਾਂ ਪੈਸੇ ਤੱਕ ਵੀ ਜੇ ਕੋਈ ਆਫਰ ਕਰੇ ਕਿਸੇ ਨੂੰ ਵੀ ਹਾਂ ਵੀ ਲੈ ਲਓ ਯਾਰ ਆਹ ਮਾੜੀ ਜਿਹੀ ਗਲਤੀ ਆ, ਤਾਂ ਉਹ ਕਵਰ ਨਹੀਂ ਕਰਦੇ। ਉਹ ਕਹਿੰਦੇ ਨਹੀਂ ਜੀ ਅਸੀਂ ਨਹੀਂ ਇਹਨਾਂ ਦੇ ਵਿੱਚ ਕੁਛ ਵੀ ਕਰ ਸਕਦੇ, ਕੋਈ ਵਿਸ਼ੇਸ਼ ਹਦਾਇਤਾਂ ਹੋਣਗੀਆਂ ਜਾਂ ਉਹਨਾਂ ਨੂੰ ਵੈਸੇ ਟੈਗ ਹੁੰਦਾ ਵੀ ਇਹਨਾਂ ਦੇ ਵਿੱਚ ਟੈਰਰਿਸਟ ਐਕਟ ਲੱਗਾ ਹੋਇਆ, ਯੂ ਏ ਪੀ ਆ ਜਾਂ ਟਾਡਾ ਆ। ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਖਾਸ ਜਿਹੜੀ ਆ ਉਹਨਾਂ ਦੇ ਨਾਲ ਵਿਹਾਰ, ਜਿਵੇਂ ਆਪਾਂ ਦੋਹਰੇ ਮਾਪਦੰਡ ਕਹਿੰਦੇ ਆ, ਉਹ ਜਿਹੜੇ ਆ ਆਮ ਤੌਰ ਦੇ ਉੱਤੇ ਅਪਣਾਏ ਜਾਂਦੇ।
ਜੀ
ਆਮ ਕੈਦੀਆਂ ਦੇ ਮਾਮਲੇ ਦੇ ਵਿੱਚ ਅਜਿਹਾ ਕੁਝ ਨਹੀਂ ਹੁੰਦਾ।
ਜੀ ਮੰਝਪੁਰ ਸਾਹਿਬ, ਹੁਣ ਅਸੀਂ ਅਗਲੇ ਕੇਸ ਦੀ ਗੱਲ ਕਰਦੇ ਹਾਂ। ਜਿਵੇਂ ਇਸ ਕੇਸ ਦੇ ਵਿੱਚ ਅਸੀਂ ਮੱਖਣ ਸਿੰਘ ਦੇ ਮੱਖਣ ਸਿੰਘ ਗਿੱਲ ਦੇ ਕੇਸ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਜਿਹੜਾ ਵਰਤਾਰਾ ਜਿਹੜਾ ਸਿੱਖ ਸੰਘਰਸ਼ ਦੇ ਨਾਲ ਸੰਬੰਧਿਤ ਨੌਜਵਾਨ ਹੈਗੇ ਆ, ਉਹਨਾਂ ਦੇ ਨਾਲ ਕਿਵੇਂ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਹੈ। ਤੇ ਓਵਰਆਲ ਜੇ ਦੇਖਣਾ ਹੋਵੇ, ਅੱਜ ਹੀ ਸੁਪਰੀਮ ਕੋਰਟ ਦਾ ਜਿਹੜਾ ਇੱਕ ਪੀ I L ਦੇ ਉੱਤੇ ਉਹਨਾਂ ਨੇ ਆਪਣਾ ਜਿਹੜਾ ਸਟੈਂਡ ਸਪਸ਼ਟ ਕੀਤਾ ਕਿ ਜਿਹੜੇ ਸਿੱਖਾਂ ਦੇ ਉੱਪਰ ਜੋਕਸ ਬਣਾਏ ਜਾਂਦੇ ਨੇ, ਸਿੱਖਾਂ ਦਾ ਮਜ਼ਾਕ ਬਣਾਉਂਦਿਆਂ ਜਿਹੜੇ ਜੋਕ ਬਣਾਏ ਜਾਂਦੇ ਨੇ, ਉਹਨਾਂ ਨੂੰ ਰੋਕਣ ਦੇ ਲਈ ਸੁਪਰੀਮ ਕੋਰਟ ਨੇ ਹੱਥ ਖੜ੍ਹੇ ਕੀਤੇ ਆ। ਉਹਨਾਂ ਦਾ ਕਹਿਣਾ ਕਿ ਇੱਦਾਂ ਦੀ ਜਿਹੜੀ ਕੋਈ ਜਨਤਕ ਪਟੀਸ਼ਨ ਹੈਗੀ ਹੈ, ਕਿਸੇ ਇੱਕ ਭਾਈਚਾਰੇ ਨੂੰ ਕੇਂਦਰਿਤ ਹੋਵੇ, ਉਹਦੇ ਤੇ ਅਸੀਂ ਕੋਈ ਦਿਸ਼ਾ ਨਿਰਦੇਸ਼ ਨਹੀਂ ਦੇ ਸਕਦੇ। ਸੋ ਇਹ ਜਿਹੜਾ ਸਟੈਂਡ ਹੈਗਾ, ਇਹਨੂੰ ਤੁਸੀਂ ਲੀਗਲੀ ਕਿਵੇਂ ਦੇਖਦੇ ਹੋ? ਲੀਗਲ ਓਪੀਨੀਅਨ ਤੁਹਾਡਾ ਇਹਦੇ ਤੇ ਕੀ ਹੈਗਾ? ਤੇ ਜਦੋਂ ਅਸੀਂ ਇਹਨੂੰ ਸਿੱਖ ਨੁਕਤਾ ਨਿਗਾਹ ਤੋਂ ਦੇਖਦੇ ਹਾਂ ਤਾਂ ਇਹਦਾ ਜਿਹੜਾ ਅਸਰ ਹੈ ਸਿੱਖ ਮਾਨਸਿਕਤਾ ਦੇ ਉੱਪਰ ਜਾਂ ਜਿਹੜੇ ਨੌਜਵਾਨ ਨੇ, ਜਾਂ ਖਾਸ ਤੌਰ ਤੇ ਜਦੋਂ ਅਸੀਂ ਸਕੂਲਾਂ ਦੇ ਵਿੱਚ ਛੋਟੇ ਸਿੱਖ ਵਿਦਿਆਰਥੀਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਤੇ ਖਾਸ ਤੌਰ ਤੇ ਇਹਦਾ ਅਸਰ ਹੁੰਦਾ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੇ ਜੋਕਸ ਨੇ ਜਾਂ ਇੱਦਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਨਾਲ ਨਿਸ਼ਾਨਾ ਬਣਾਇਆ ਜਾਂਦਾ, ਉਹਨਾਂ ਤੇ ਜੋ ਉਹਨਾਂ ਦੀ ਮਾਨਸਿਕਤਾ ਤੇ ਇਹਦਾ ਅਸਰ ਪੈਂਦਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਇਹ ਇਹ ਥੋੜਾ ਜਿਹਾ ਵਿਵਾਦਤ ਸੀਗਾ ਜਦੋਂ ਸੁਪਰੀਮ ਕੋਰਟ ਦੇ ਵਿੱਚ ਇਹ ਪਾਈਆਂ ਵੀ ਸਿੱਖਾਂ ਦੇ ਉੱਤੇ ਜੋਕ ਹੈ, ਇਹਨਾਂ ਤੇ ਪਾਬੰਦੀ ਇਹ ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ, ਜੇ ਇੱਥੇ ਸੁਪਰੀਮ ਕੋਰਟ ਕੁਝ ਕਰ ਸਕਦਾ। ਸੁਪਰੀਮ ਕੋਰਟ ਨੇ ਜਿਹੜਾ ਕੱਲ੍ਹ ਕੀਤਾ, ਉਹਨਾਂ ਨੇ ਫਾਈਨਲ ਡਿਸੀਜਨ ਤਾਂ ਨਹੀਂ ਅਜੇ ਦਿੱਤਾ। ਉਹਨਾਂ ਨੇ ਸੈਂਟਰ ਨੂੰ ਕਿਹਾ ਸਤਾਈ ਮਾਰਚ ਜਿਹੜੀ ਅਗਲੀ ਜਿਹੜੀ ਤਰੀਕ ਉਹਨਾਂ ਨੇ ਤੈਅ ਕੀਤੀ ਹੈਗੀ ਆ, ਤੇ ਉਹਦੇ ਵਿੱਚ ਉਹਨਾਂ ਨੇ ਸੈਂਟਰ ਉਹਨਾਂ ਨੇ ਕਿਹਾ ਵੀ ਅਸੀਂ ਸਿੱਧੀ ਕੋਈ ਲੈਜਿਸਲੇਸ਼ਨ ਜਾਂ ਮੋਰਲ ਰੂਲਸ ਨਹੀਂ ਜਿਹੜੇ ਅਸੀਂ ਲੇ ਡਾਊਨ ਕਰ ਸਕਦੇ, ਸੈਂਟਰ ਗੌਰਮੈਂਟ ਦੇ ਉੱਤੇ ਜੇ ਕੁਝ ਕਰ ਸਕਦੀ ਆ ਤੇ ਉਹ ਦੱਸੇ।
ਜੀ, ਜੀ।
ਸੋ ਇਹ ਇੱਕ ਪਾਸਾ ਤਾਂ ਇਹਦਾ ਕਾਨੂੰਨਨ ਇਹ ਹੈਗਾ, ਜੇ ਉਸ ਪੱਖ ਤੋਂ ਦੇਖੇ ਮੈਂ ਸਾਰੀ ਸੁਸਾਇਟੀ ਵਾਸਤੇ ਕੋਈ ਰੂਲ ਬਣਨਗੇ, ਪਰ ਦੂਜੇ ਪਾਸੇ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਦੋਹਰੇ ਮਾਪਦੰਡਾਂ ਦੀ ਗੱਲ ਹੈਗੀ ਆ, ਤਾਂ ਇੱਕ ਪਾਸੇ ਤਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਗੱਲ ਕਰ ਲਈ ਜਾਂਦੀ ਹੈ ਜਦੋਂ ਸਰਸੇ ਵਾਲੇ ਦੀ ਗੱਲ ਹੈਗੀ ਆ, ਜੇ ਉਹਦੇ ਉਹਦੇ ਤੋਂ ਉੱਤੇ ਕੋਈ ਚੁਟਕਲਾ ਪਾ ਦਿੰਦਾ ਤੇ ਉਹ ਚੁਟਕਲੇ ਨੂੰ ਆਧਾਰ ਬਣਾ ਕੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਪਰਚੇ, ਬੇਅੰਤ ਪਰਚੇ ਜਿਹੜੇ Punjab ਦੇ ਵਿੱਚ ਦੋ ਹਜ਼ਾਰ ਸੱਤ ਤੋਂ ਬਾਅਦ ਖਾਸ ਤੌਰ ਤੇ ਆਹ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਬਹੁਤ ਸਾਰੇ ਪਰਚੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਕੁਝ ਹਾਈ ਕੋਰਟ ਦੇ ਵਿੱਚੋਂ ਕੁਐਸ਼ ਵੀ ਹੋ ਗਏ, ਕੁਛ ਆਹ ਕੇਸ ਚੱਲ ਰਹੇ ਆ।
ਜੀ ਜੀ ਬਿਲਕੁਲ।
ਜਿਵੇਂ ਫੇਸਬੁੱਕ ਦੇ ਉੱਤੇ ਕਿਸੇ ਨੇ ਪਾਈ ਵੀ ਹਾਂ ਇਹ ਇਹ ਉਹਨੂੰ ਮਜ਼ਾਕ ਦਾ ਪਾਤਰ ਬਣਾਇਆ ਸਰਸੇ ਵਾਲੇ ਨੂੰ, ਤਾਂ ਉਹਦੇ ਆਧਾਰ ਤੇ ਦੋ ਸੌ ਪਚਾਨਵੇਂ ਦਾ ਜਿਹੜਾ ਪਰਚਾ ਹੁੰਦਾ। ਜਿੱਥੇ ਸਿੱਖਾਂ ਦੀ ਇਹ ਧਾਰਮਿਕ ਭਾਵਨਾਵਾਂ ਜਾਂ ਧਾਰਮਿਕ ਚਿੰਨ੍ਹਾਂ ਦੇ ਉੱਤੇ ਜਿਹੜਾ ਮਜ਼ਾਕ ਜਾਂ ਇੱਕ ਹਾਸੇ ਦਾ ਪਾਤਰ ਬਣਾਇਆ ਜਾਂਦਾ, ਉਹਦੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਵੀ ਅਸੀਂ ਸਪੈਸ਼ਲ ਨਹੀਂ ਕਰ ਸਕਦੇ, ਤੁਸੀਂ ਆਈ ਪੀ ਸੀ ਤੇ ਜਿਹੜੀਆਂ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਧਾਰਾਵਾਂ ਉਹਦੇ ਤਹਿਤ ਹੀ ਕਰੋ। ਸੋ ਸਾਨੂੰ ਵੀ ਜੇ ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ, ਸਾਨੂੰ ਕੋਈ ਰਿਲੀਫ ਦਿੱਤਾ ਹੈਗਾ, ਤੇ ਸਾਨੂੰ ਇਹਨੂੰ ਇਸ ਤਰ੍ਹਾਂ ਅੰਡਰ ਲੈ ਕੇ ਆਉਣਾ ਚਾਹੀਦਾ, ਜਿਹੜੀਆਂ ਜਿਵੇਂ ਸਿੱਖ ਦੀ ਦਸਤਾਰ ਦੇ ਉੱਤੇ ਕੋਈ ਚੁਟਕਲੇ ਹੈਗੇ, ਉਹ ਸਪੈਸੀਫਿਕ ਸਾਈਟਾਂ ਦੇ ਖਿਲਾਫ ਕੰਪਲੇਂਟ ਪੁਲਿਸ ਕੇਸ ਦੇਣੇ ਚਾਹੀਦੇ।
ਜੀ
ਜੇ ਪੁਲਿਸ ਨਹੀਂ ਪਰਚਾ ਦਰਜ ਕਰਦੀ ਦੋ ਸੌ ਪਚਾਨਵੇਂ ਦਾ, ਤਾਂ ਫਿਰ ਸਾਨੂੰ ਕੰਪਲੇਂਟ ਇਸਤਗਾਸਾ ਜਿਹੜਾ ਇਹਦੇ ਉੱਤੇ ਪਾਇਆ ਜਾ ਸਕਦਾ ਹੈਗਾ, ਉਹਦੀ ਲੈ ਕੇ ਵੀ ਹਾਂ ਇਹ ਜਿਹੜਾ ਦਸਤਾਰ ਦੀ ਕੀ ਅਹਿਮੀਅਤ ਹੈਗੀ ਆ, ਇਹ ਸਾਡਾ ਧਾਰਮਿਕ ਚਿੰਨ੍ਹ ਵੀ ਆ, ਤੇ ਉਹਦੀ ਜਿਹੜਾ ਕੋਈ ਮਜ਼ਾਕ ਉਡਾਉਂਦਾ ਤੇ ਉਹਦੇ ਉੱਤੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ। ਸੋ ਸੁਪਰੀਮ ਕੋਰਟ ਦੇ ਓਵਰਆਲ ਦੇਖੀਏ ਤਾਂ
ਜੀ
ਉਸ ਪੱਖ ਦੇ ਉੱਤੋਂ ਇੱਕ ਪੱਖ ਤੋਂ ਸਹੀ ਵੀ ਲੱਗਦਾ ਹੈਗਾ, ਪਰ ਕਿਉਂਕਿ ਦੋਹਰੇ ਮਾਪਦੰਡਾਂ ਦੀ ਗੱਲ ਹੈਗੀ ਆ, ਇੱਕ ਪਾਸੇ ਤਾਂ ਸੁਪਰੀਮ ਕੋਰਟ ਦੇ ਜਾਂ ਦੂਜੀਆਂ ਕੋਰਟਾਂ ਦੇ ਫੈਸਲੇ ਜਿਹੜੇ ਕਿਸੇ ਖਾਸ ਦੇ ਉੱਤੇ ਆਉਂਦੇ ਆ ਵੀ ਹਾਂ ਮੁਸਲਮਾਨ ਦਾੜ੍ਹੀ ਨਹੀਂ ਰੱਖ ਸਕਦੇ ਏਅਰ ਫੋਰਸ ਦੇ ਵਿੱਚ, ਆਮ ਜਾਂ ਹਿੰਦੂਆਂ ਦੇ ਬਾਰੇ ਵੀ ਹਿੰਦੂ ਇੱਕ ਜੀਵਨ ਜਾਚ ਹੈਗੀ ਆ, ਤੇ ਉਹਨਾਂ ਦੇ ਵਿੱਚ ਵੀ ਜਿਹੜੀ ਬਹੁ ਗਿਣਤੀ ਦੀ ਜਿਹੜੀ ਆ ਉਹ ਭਾਵਨਾ ਕਿਤੇ ਨਾ ਕਿਤੇ ਨਜ਼ਰ ਆਉਂਦੀ ਆ, ਕਿਉਂਕਿ ਉਹ ਜੱਜ ਵੀ ਇੱਕ ਸੁਸਾਇਟੀ ਦਾ ਹਿੱਸਾ, ਉਹ ਵੀ ਉਹ ਵੀ ਮਜ਼ਾ ਲੈਂਦੇ ਹੋਣਗੇ ਸਿੱਖਾਂ ਦੇ ਲੋਕਾਂ ਨੂੰ ਆਧਾਰ ਬਣਾ ਕੇ, ਜਾਂ ਇੱਕ ਜੱਜ ਲੱਗਿਆ ਤੇ ਵੀ ਚੀਫ ਜਸਟਿਸ ਉਹਦਾ ਕਹਿਣਾ ਵੀ ਸਿੱਖ ਹਿੰਦੂ ਹੀ ਆ।
ਜੀ।
ਸੋ ਤੁਸੀਂ ਮਾਨਸਿਕਤਾ ਬਦਲਦੀ ਦੇਖੋ ਮੋਦੀ ਸਰਕਾਰ ਤੋਂ ਬਾਅਦ ਜੁਡੀਸ਼ਰੀ ਦੀ ਤੇ ਐਗਜ਼ੈਕਟਿਵ ਦੀ ਤਾਂ ਹੈ ਹੀ ਹੈ, ਤੇ ਜੁਡੀਸ਼ਰੀ ਦੇ ਬਹੁਤ ਸਾਰੇ ਫੈਸਲੇ ਪਿਛਲੇ ਸਮੇਂ ਦੌਰਾਨ ਜਿਹੜੇ ਆਪਾਂ ਕਿਤੇ ਵਿਚਾਰ ਕਰੀਏ ਉਹ ਇਸ ਤਰ੍ਹਾਂ ਆਉਂਦੇ ਨਾ ਜਿਵੇਂ ਆਰ ਐਸ ਐਸ ਦੀ ਸੋਚ ਨੂੰ ਜਾਂ ਯਾਨੀ ਕਿ ਘੱਟ ਗਿਣਤੀਆਂ ਨੂੰ ਦਬਾਉਣ ਦੀ ਜਿਹੜੀ ਸੋਚ ਹੈਗੀ ਆ ਉਹ ਉਹਨੂੰ ਜਿਹੜਾ ਉਹ ਐਗਜ਼ੈਕਟਿਵ ਰੂਪ 'ਚ ਲਾਗੂ ਨਹੀਂ ਕਰ ਸਕਦੇ, ਉਹ ਥਰੂ ਜੁਡੀਸ਼ਰੀ ਲੈ ਕੇ ਆਉਂਦਾ, ਜਿਵੇਂ ਸੈਂਟਰਲਾਈਜੇਸ਼ਨ ਕਰਨੀ ਆ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਹੈਗੇ ਆ, ਜਿਵੇਂ ਪਾਣੀਆਂ ਬਾਰੇ ਹੁਣ ਉਹ ਉਹ ਜਿਹੜਾ ਮਸਲਾ ਹੈਗਾ ਉਹ ਵੀ ਸਿੱਖਾਂ ਨਾਲ ਹੀ ਆ, ਧੱਕਾ Punjab ਦੇ ਨਾਲ ਤਾਂ ਹੈ ਹੀ ਹੈ, ਸਿੱਖਾਂ ਨਾਲ ਵਿਸ਼ੇਸ਼ ਰੂਪ ਸਿੱਖਾਂ ਕਰਕੇ Punjab ਨਾਲ ਧੱਕਾ ਹੈਗਾ, ਉਹ ਲਈ ਉਹ ਟ੍ਰਿਬਿਊਨਲ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ।
ਜੀ। ਜੀ।
ਸੋ ਇਹ ਸਾਰੇ ਕਾਸੇ ਨੂੰ ਇਕੱਲੇ ਇਸ ਫੈਸਲੇ ਨੂੰ ਅਸੀਂ ਲੈ ਨਹੀਂ ਸਕਦੇ ਵੀ ਹਾਂ ਇਹਨੇ ਸੁਪਰੀਮ ਕੋਰਟ ਨੇ ਗੱਲ ਕਹੀ ਹੈ। ਇਹ ਇਹ ਰਿਲੇਟਡ ਆ ਇੱਕ ਸਿਸਟਮ ਜਿਹੜਾ ਮੋਦੀ ਸਰਕਾਰ ਤੋਂ ਬਾਅਦ ਸ਼ੁਰੂ ਹੋਇਆ, ਉਹ 'ਚ ਕੁਛ ਨਾ ਕੁਛ ਤਾਂ ਸਾਨੂੰ ਵੀ ਕੋਈ ਰਿਲੀਫ ਮਿਲਣ ਦੀ ਕੋਈ ਥਾਂ ਦਿਸਦੀ ਹੈਗੀ ਆ, ਪਰ ਜ਼ਿਆਦਾ ਕਰਕੇ ਜਿਹੜੀ ਆ ਜ਼ਿਆਦਾ ਸੈਂਟਰਲਾਈਜੇਸ਼ਨ, ਘੱਟ ਗਿਣਤੀਆਂ ਦੇ ਵਿਰੁੱਧ, ਜਿੱਥੇ ਸਿੱਖਾਂ ਦਾ ਜਾਂ ਮੁਸਲਮਾਨਾਂ ਦਾ ਉਹਨਾਂ ਦੇ ਵਿਰੁੱਧ, ਤੇ ਜ਼ਿਆਦਾ ਕਾਸਾ ਹਿੰਦੂਵਾਦ ਵੱਲ ਨੂੰ ਜਿਹੜਾ ਬ੍ਰਾਹਮਣਵਾਦ ਵੱਲ ਨੂੰ ਜਿਹੜਾ ਉਹ ਝੁਕਾਅ ਸਾਰੇ ਸਿਸਟਮ ਦਾ, ਕਿਉਂਕਿ ਉਹਨਾਂ ਨੇ ਆਲਰੇਡੀ ਆਪਣੇ ਜੱਜ ਜਿਹੜੇ ਉਹ ਲਾਤੇ ਆ ਜਿਹੜੇ ਉਹਨਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਦੀ ਸੋਚ ਨਾਲ ਸੰਬੰਧਿਤ ਨੇ, ਇੰਟੈਲੀਜੈਂਸ ਦੇ ਵਿੱਚ ਵੀ ਉਹਨਾਂ ਨੇ ਆਪਣੇ ਬੰਦੇ ਹੌਲੀ ਹੌਲੀ ਅੱਗੇ ਲਿਆਂਦੇ ਹੈਗੇ ਜੇ ਜੋ ਉਸ ਸੋਚ ਨੂੰ ਰੀਪ੍ਰਜੈਂਟ ਕਰਦੇ ਆ।
ਜੀ।
ਸਾਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਰਿਲੀਫ ਦਿੰਦੇ ਪ੍ਰਤੀਤ ਹੁੰਦੇ ਆ, ਪਰ ਬਹੁਤਾ ਕਰਕੇ ਜਿਹੜਾ ਪਾਲਿਸੀ ਮੈਟਰ ਜਿੱਥੇ ਹੈਗਾ ਆ ਉੱਥੇ ਸਾਨੂੰ ਨੁਕਸਾਨ ਹੀ ਜਿਹੜਾ ਉਹ ਪਹੁੰਚਾਉਂਦੇ ਆ, ਭਾਵੇਂ ਸੁਪਰੀਮ ਕੋਰਟ ਹੋਵੇ ਤੇ ਭਾਵੇਂ ਉਹ ਐਗਜ਼ੈਕਟਿਵ ਹੋਵੇ।
ਜੀ।
ਸੋ ਇਹਨੂੰ ਫੈਸਲੇ ਨੂੰ ਇਸ ਤਰ੍ਹਾਂ ਹੀ ਲੈਣਾ ਚਾਹੀਦਾ ਵੀ ਸਿੱਖਾਂ ਨੂੰ ਜਿਹੜਾ ਰਿਲੀਫ ਨਹੀਂ ਕਿਸੇ ਤਰ੍ਹਾਂ ਦਾ ਸਾਨੂੰ ਨਹੀਂ ਮਿਲਿਆ ਹੈਗਾ, ਪਰ ਸਾਨੂੰ ਆਸ ਨਹੀਂ ਛੱਡਣੀ ਚਾਹੀਦੀ। ਅਦਾਲਤ ਜੇ ਨਹੀਂ ਮਿਲਿਆ ਤੇ ਸਾਨੂੰ ਇਸ ਤਰ੍ਹਾਂ ਸੈਂਟਰ ਗੌਰਮੈਂਟ ਦੇ ਉੱਤੇ ਦਬਾਅ ਜਾਂ ਇਹਨਾਂ ਕੇਸਾਂ ਨੂੰ ਕਾਨੂੰਨੀ ਪੈਰਵਾਈ ਦੇ ਰਾਹੀਂ ਢੰਗ ਤਰੀਕਿਆਂ ਦੇ ਨਾਲ ਇਹ ਇਹਨੂੰ ਧਾਰਮਿਕ ਭਾਵਨਾ ਨਾਲ ਜੋੜ ਕੇ ਇਸ ਪਾਸੇ ਨੂੰ ਜਿਹੜੇ ਆ ਪਰਚੇ ਪੰਜ ਚਾਰ ਦਸ ਜਿਹੜੇ ਆ ਜਿਹੜੀਆਂ ਕਮੇਟੀਆਂ ਹੈਗੀਆਂ ਨੇ ਉਹ ਆਪਣੇ ਵੱਲੋਂ ਦਰਜ ਕਰਾਵੇ, ਉਹਦੇ ਉੱਤੇ ਜਿਹੜਾ ਉਹਨੂੰ ਫੋਲੋ ਅਪ ਕੀਤਾ ਜਾਵੇ।
ਜੀ।
ਮੇਰੀ ਇਹ ਹਮੇਸ਼ਾ ਹੀ ਰੋਸ ਰਿਹਾ ਵੀ ਸਿੱਖ ਜਥੇਬੰਦੀਆਂ ਕਿਸੇ ਕੇਸ ਨੂੰ ਸ਼ੁਰੂ ਤਾਂ ਕਰ ਲੈਂਦੀ, ਉਹਨੂੰ ਫੋਲੋ ਨਹੀਂ ਉਸ ਤਰ੍ਹਾਂ ਹੁੰਦਾ। ਜੇ ਹੁਣ ਇਹ ਸਾਨੂੰ ਇੱਥੋਂ ਨਹੀਂ ਮਿਲਿਆ, ਸਾਨੂੰ ਦੂਜੇ ਪਾਸੇ ਨੂੰ ਜਿਹੜਾ ਚੱਲਣਾ ਚਾਹੀਦਾ, ਉਹਦੇ ਵਿੱਚੋਂ ਕੁਛ ਨਾ ਕੁਛ ਕੱਢਣਾ ਚਾਹੀਦਾ।
ਜੀ।
ਵੈਸੇ ਓਵਰਆਲ ਜਿਹੜਾ ਘੱਟ ਗਿਣਤੀਆਂ ਸਿੱਖਾਂ ਦੇ ਖਿਲਾਫ ਸਾਰਾ ਸਿਸਟਮ, ਜੁਡੀਸ਼ਰੀ ਜਿਹੜੀ ਆ, ਉਹਦਾ ਝੁਕਾਅ ਵੱਧ ਰਿਹਾ।
ਜੀ ਮੰਝਪੁਰ ਸਾਹਿਬ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਸਾਨੂੰ ਕਰਨਾ ਕੀ ਚਾਹੀਦਾ ਸਿੱਖ ਜਥੇਬੰਦੀਆਂ ਨੂੰ ਲੀਗਲ ਸਿਸਟਮ ਦੇ ਵਿੱਚ, ਕਾਨੂੰਨੀ ਦਾਇਰਾ ਕਾਰ ਦੇ ਵਿੱਚ ਰਹਿੰਦਿਆਂ ਹੋਇਆਂ, ਤੁਸੀਂ ਗੱਲ ਮੈਂਸ਼ਨ ਕਰ ਰਹੇ ਹੋ ਕਿ ਜਿਹੜੇ ਕੇਸ ਨੇ ਉਹ ਲੀਗਲੀ ਫਾਈਟ ਕਰਨੇ ਚਾਹੀਦੇ ਨੇ ਥਾਂ ਥਾਂ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ। ਜਦੋਂ ਅਸੀਂ ਸਿਸਟਮ ਦਾ ਵਰਤਾਰਾ ਦੇਖਦੇ ਹਾਂ, ਤੁਸੀਂ ਆਪ ਹੀ ਆਪਣੇ ਜ਼ੁਬਾਨੀ ਕਿਹਾ ਕਿ ਜੋ ਸਿਸਟਮ ਦਾ ਵਰਤਾਰਾ ਹੈਗਾ ਉਹ ਘੱਟ ਗਿਣਤੀਆਂ ਦੇ ਵਿਰੋਧ ਦੇ ਵਿੱਚ ਹੈਗਾ ਤੇ ਉਹ ਲਗਾਤਾਰਤਾ ਦੇ ਨਾਲ ਵੱਧ ਰਿਹਾ ਹੈ, ਤੇ ਜਿਵੇਂ ਜੁਡੀਸ਼ਰੀ ਦਾ ਖਾਸ ਤੌਰ ਤੇ ਹਿੰਦੂਕਰਨ ਦੀ, ਹਿੰਦੂਤਵੀ ਫੋਰਸਿਸ ਤੇ ਉਹਨਾਂ ਦੇ ਉੱਪਰ ਹਾਵੀ ਹੋਣ ਦੀ ਜਿਹੜੀ ਗੱਲ ਹੈਗੀ ਹੈ, ਜੇ ਅਸੀਂ ਇਹਨੂੰ ਮੁੱਖ ਤੌਰ ਤੇ ਰੱਖਦਿਆਂ ਦੇਖੀਏ ਤਾਂ ਆਉਣ ਵਾਲਿਆਂ ਆਉਣ ਵਾਲੀ ਜਿਹੜੀ ਸਿਚੁਏਸ਼ਨ ਹੈਗੀ ਆ, ਆਉਣ ਵਾਲਾ ਜਿਹੜਾ ਸਮਾਂ ਹੈਗਾ, ਉਹਦੇ ਵਿੱਚ ਇਹ ਸਥਿਤੀ ਤੁਹਾਨੂੰ ਕਿੱਧਰ ਨੂੰ ਜਾਂਦੀ ਦਿਸਦੀ ਹੈ? ਕੀ ਅਸੀਂ ਕੋਈ ਇਸ ਸਿਸਟਮ ਦੇ ਵਿੱਚੋਂ ਉਮੀਦ ਰੱਖ ਸਕਦੇ ਹਾਂ ਇਨਸਾਫ ਦੀ? ਕਿਸੇ ਇੱਦਾਂ ਦੇ ਛੋਟੇ ਮਸਲੇ ਦੇ ਉੱਪਰ ਵੀ ਅਸੀਂ ਪਹਿਲਾਂ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ ਜਾਂ ਹੋਰ ਜਿਹੜੇ ਪਾਣੀਆਂ ਦੇ ਮਸਲੇ, ਜਿਹੜੇ ਵੱਡੇ ਮਸਲੇ ਹੈਗੇ ਆ, ਹੁਣ ਤੱਕ ਜੇ ਇਹ ਇੱਕ ਜੋਕਸ ਦੇ ਮੁੱਦੇ ਦੇ ਉੱਪਰ ਜਾਂ ਜਿਹੜੀਆਂ ਛੋਟੀਆਂ ਗੱਲਾਂ ਹੈਗੀਆਂ ਨੇ ਉਹਨਾਂ ਦੇ ਉੱਪਰ ਵੀ ਜੁਡੀਸ਼ਰੀ ਦਾ ਇੱਦਾਂ ਦਾ ਸਟੈਂਡ ਹੁੰਦਾ, ਤਾਂ ਅਸੀਂ ਆਪਣੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹਾਂ?
ਦੇਖੋ, ਜਿਹੜੀ ਓਵਰਆਲ ਤਾਂ ਸਿੱਖਾਂ ਨੂੰ ਜਿਹੜਾ ਇਸ ਸਿਸਟਮ ਨੇ ਐਜ਼ ਇੰਡੀਵਿਜੂਅਲ ਤਾਂ ਸ਼ਾਇਦ ਕਿਸੇ ਨੂੰ ਰਿਲੀਫ ਮਿਲਿਆ ਹੋਵੇ, ਐਜ਼ ਕੌਮ ਸਾਨੂੰ ਜਿਹੜਾ, ਜੇ ਅਸੀਂ ਐਜ਼ ਇੰਡੀਵਿਜੂਅਲ ਦੇਖਾਂਗੇ ਤਾਂ ਸਾਨੂੰ ਕਈ ਕੇਸਾਂ 'ਚ ਲੱਗਦਾ ਜੀ ਦੇਖੋ ਉਹ ਬੈਂਕ ਵਾਲੇ ਕੇਸ ਸੁਪਰੀਮ ਕੋਰਟ ਨੇ ਛੱਡਤੇ ਜੀ ਜਾਂ ਕੁਛ, ਜਾਂ ਹੁਣ ਬਰੀ ਹੋ ਗਏ ਜੀ। ਇਹ ਇੰਡੀਵਿਜੂਅਲ ਤੌਰ ਤੇ ਦੇਖਾਂਗੇ, ਕੇਸ ਵਾਈਜ਼ ਕੇਸ ਦੇਖਾਂਗੇ ਤਾਂ ਸ਼ਾਇਦ ਸਾਨੂੰ ਲੱਗੇ ਵੀ ਕੁਛ ਮਿਲਿਆ, ਪਰ ਐਜ਼ ਕੌਮ ਜਿਹੜੇ ਸਾਡੀਆਂ ਪੰਥ ਦੀਆਂ ਜਿਹੜੀਆਂ ਭਾਵਨਾਵਾਂ ਦੀ ਤਰਜਮਾਨੀ ਨਾ ਐਗਜ਼ੈਕਟਿਵ ਨੇ ਕੀਤੀ ਹੈ, ਨਾ ਜੁਡੀਸ਼ੀਅਲ ਜੁਡੀਸ਼ਰੀ ਜਿਹੜੀ ਕਰਦੀ ਹੈਗੀ।
ਜੀ
ਕਿਸੇ ਤਰ੍ਹਾਂ ਦਾ ਜੋ ਸਮੂਹਿਕ ਕਤਲੇਆਮ ਆ ਜਾਂ ਸਮੂਹਿਕ ਸਾਡੇ ਹੱਕ ਆ, ਸਮੂਹਿਕ ਭਾਵਨਾਵਾਂ ਹੈਗੀਆਂ ਨੇ ਪੰਥਕ, ਉਹਨੂੰ ਕਿਤੇ ਰਿਲੀਫ ਨਹੀਂ ਮਿਲਿਆ ਤੇ ਇਹ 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 ਅੱਗੇ ਤੋਂ ਅੱਗੇ ਰਿਪਰੈਸ਼ਨ ਵਧਣਾ ਹੀ ਆ। ਤੇ ਇਹ ਵੀ ਨਾਲ ਦੀ ਨਾਲ ਹੈਗਾ ਵੀ ਜਿੰਨਾ ਰਿਪਰੈਸ ਹੋਣਗੇ ਉਹਨੋਂ ਦੂਣੀ ਪਾਵਰ ਦੇ ਨਾਲ ਉਹਦਾ ਜਿਹੜਾ ਵਿਰੋਧ ਜਿਹੜਾ ਹੋਊਗਾ।
ਜੀ
ਸੋ ਇਸ ਖਿੱਤੇ ਦੇ ਵਿੱਚ ਤਾਂ ਵੈਸੇ ਹੀ ਇੱਕ ਸਮਝ ਲਓ ਵੀ ਇਹ ਖਿੱਤਾ ਇੱਕ ਐਕਸਪਲੋ ਬਰੂਦ ਦੀ ਢੇਰ ਦੇ ਉੱਤੇ ਬੈਠਾ ਹੈਗਾ, ਕਿਸੇ ਟਾਈਮ ਟਾਈਮ ਵੀ ਕੋਈ ਚੰਗਿਆੜੀ ਜਿਹੜੀ ਆ ਇਹ ਇਹ ਵੱਡਾ ਧਮਾਕਾ ਜਿਹੜੀ ਇਸ ਖਿੱਤੇ ਦੇ ਵਿੱਚ ਕਰ ਸਕਦੀ ਹੈ।
ਜੀ
ਸੋ ਇਹ ਸਾਨੂੰ ਲੜਾਈ ਜਿਹੜੀ ਆ ਉਹ ਬਹੁਪੱਖੀ ਲੜਨੀ ਚਾਹੀਦੀ ਹੈ। ਜਿਵੇਂ ਤੁਸੀਂ ਕਿਹਾ ਵੀ ਇੱਥੇ ਖੜੇ ਆ, ਜੇ ਅਸੀਂ ਕਾਨੂੰਨੀ ਲੜਾਈ ਕੋਈ ਸ਼ੁਰੂ ਕੀਤੀ ਵੀ ਹੈਗੀ ਆ, ਉਹ ਤੋਂ ਸਾਨੂੰ ਇਹ ਜੇ ਕੋਈ ਰਿਲੀਫ ਮਿਲ ਜਵੇ ਤਾਂ ਵਾਹਿਗੁਰੂ ਦਾ ਉਹ ਉਹ ਭਰੋਸਾ ਰੱਖਣਾ ਚਾਹੀਦਾ। ਜੇ ਨਾ ਸਾਨੂੰ ਨਾ ਮਿਲਣ ਦੀ ਜਿਹੜੀ ਆਸ ਦੇ ਨਾਲ ਹੀ ਸਾਨੂੰ ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ ਤੇ ਉਹਦੇ ਵਿੱਚੋਂ ਸਾਨੂੰ ਦੁਨੀਆ ਦੇ ਸਾਹਮਣੇ ਉਹ ਗੱਲ ਰੱਖਣੀ ਚਾਹੀਦੀ ਵੀ ਦੇਖੋ ਅਸੀਂ ਕਾਨੂੰਨੀ ਐਜ਼ ਪਰ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਆ ਜਾਂ ਲਾ ਜੋ ਵੀ ਹੈਗਾ ਉਹਦੇ ਮੁਤਾਬਕ ਵੀ ਅਸੀਂ ਲੜਾਈ ਲੜੀ, ਸਾਨੂੰ ਆਹ ਜਿਹੜੀਆਂ ਗੱਲਾਂ ਸਾਨੂੰ ਉਹਨੂੰ ਉਹਨੂੰ ਯੂਜ਼ ਕਰਨਾ ਚਾਹੀਦਾ ਕੌਮਾਂਤਰੀ ਭਾਈਚਾਰੇ ਦੇ ਸਾਹਮਣੇ ਰੱਖਣ ਨੂੰ ਵੀ ਦੇਖੋ ਸਾਡੇ ਸਾਨੂੰ ਐਜ਼ ਪਰ ਲਾ ਵੀ ਸਾਨੂੰ ਜਿਹੜਾ ਰਿਲੀਫ ਜਾਂ ਜਿਹੜੇ ਸਾਡੇ ਹੱਕ ਆ ਉਹ ਨਹੀਂ ਮਿਲਦੇ, ਪਰ ਅਸੀਂ ਆਸ ਸੌ ਪਰਸੈਂਟ ਰੱਖ ਲਈਏ ਵੀ ਕਾਨੂੰਨ ਦੇ ਮੁਤਾਬਕ ਸਾਨੂੰ ਆਸ ਮਿਲੂਗੀ, ਉਹ ਉਹ ਇੱਕ ਕਿਸਮ ਦੀ ਅਣਜਾਣਤਾ ਜਾਂ ਅਗਿਆਨਤਾ ਜਾਂ ਇੱਕ ਸ਼ਬਦ ਬੇਵਕੂਫੀ ਵੀ ਹੈਗਾ, ਬੇਵਕੂਫੀ ਹੋਊਗੀ ਜੇ ਅਸੀਂ ਕਹਾਂਗੇ ਸਾਨੂੰ ਕਾਨੂੰਨ ਰਾਹੀਂ ਸਾਰੇ ਹੱਕ ਮਿਲਣਗੇ, ਉਹ ਨਹੀਂ ਮਿਲਣਗੇ।
ਜੀ ਜੀ
ਕਾਨੂੰਨ ਨੂੰ ਕਾਨੂੰਨ ਨੂੰ ਪਾਏਦਾਨ ਬਣਾ ਕੇ ਸਾਨੂੰ ਅੱਗੇ ਚੱਲਣਾ ਪਊਗਾ ਤੇ ਉਹਦੀ ਲੋੜ ਵੀ ਹੈਗੀ ਆ, ਪਰ ਸਾਰਾ ਕੁਝ ਉਹਦੇ ਉਹਨੂੰ ਸਮਰਪਿਤ ਨਹੀਂ ਕੀਤਾ ਜਾ ਸਕਦਾ। ਸਾਨੂੰ ਅਗਲੇ ਜਿਹੜੇ ਆ ਹੋਰ ਬਹੁਪੱਖੀ ਜਿਹੜਾ ਸੰਘਰਸ਼ ਆ ਉਹ ਵੀ ਨਾਲ ਦੀ ਨਾਲ ਜਾਰੀ ਰੱਖਣਾ ਚਾਹੀਦਾ, ਭਾਵੇਂ ਉਹ ਪੋਲੀਟੀਕਲ ਹੋਵੇ, ਭਾਵੇਂ ਡਿਪਲੋਮੈਟਿਕ ਹੋਵੇ ਜਾਂ ਦੂਜਿਆਂ ਮੁਲਕਾਂ ਦੀਆਂ ਸਰਕਾਰਾਂ ਦੇ ਵਿੱਚ ਆਪਣਾ ਪ੍ਰਭਾਵ ਬਣਾਉਣ ਦੀ ਗੱਲ ਹੋਵੇ, ਤਾਂ ਉਹ ਸਾਨੂੰ ਨਾਲ ਦੀ ਨਾਲ ਜਿਹੜਾ ਜਾਰੀ ਰੱਖਣਾ ਪਊਗਾ।
ਜੀ
ਇਹ ਲੜਾਈ ਤੇ ਪੂਰੀ ਟੇਕ ਰੱਖਣੀ ਜਿਹੜੀ ਆ ਉਹ ਗਲਤਫਹਿਮੀ ਹੋਊਗੀ। ਸਾਨੂੰ ਹਾਂ ਚਲਾਉਣਾ ਚਾਹੀਦਾ ਨਾਲ ਦੀ ਨਾਲ, ਇੱਕ ਪੈਰਲਲ ਚੱਲੀ ਵੀ ਜਾਵੇ, ਪਰ ਸਾਰਾ ਜ਼ੋਰ ਸਾਰੀ ਸ਼ਕਤੀ ਜਿਹੜੀ ਹੈ ਇਹਦੇ ਉੱਤੇ ਬਰਬਾਦ ਕਰਨ ਦੀ ਲੋੜ ਨਹੀਂ। ਇਹਨਾਂ ਨੇ ਕੱਖ ਦੇਣਾ ਨਹੀਂ ਆਪਾਂ ਨੂੰ।
ਜੀ ਜੀ ਮੰਝਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹਨਾਂ ਦੋਵਾਂ ਇਸ਼ੂਜ਼ ਦੇ ਉੱਪਰ ਆਪਣਾ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਦੇ ਨਾਲ ਜਿਹੜੇ ਵਿਚਾਰ ਆਪਣੇ ਸਾਂਝੇ ਕੀਤੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੇ ਸ਼ੋਅ ਦੇ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਵਿਊਅਰਸ, ਜਿੱਥੇ ਸਾਡਾ ਸਮਾਂ ਅੱਜ ਦੇ ਸ਼ੋਅ ਦਾ ਸਮਾਪਤੀ ਵੱਲ ਜਾ ਰਿਹਾ, ਜਾਂਦੇ ਜਾਂਦੇ ਮੈਂ ਤੁਹਾਨੂੰ ਫੇਰ ਅਪੀਲ ਕਰਦਿਆਂ ਕਿ ਟੀ ਵੀ ਚੁਰਾਸੀ ਨੂੰ ਡੋਨੇਟ ਕਰਨ ਦੇ ਲਈ ਤੁਸੀਂ ਸਾਡੀ ਜਿਹੜੀ ਵੈਬਸਾਈਟ ਹੈਗੀ ਹੈ W W W dot T V eighty four dot T V ਤੇ ਜਾ ਕੇ ਮੰਥਲੀ ਡੋਨੇਸ਼ਨਸ ਦੇ ਲਈ ਪਲੇਜ ਕਰ ਸਕਦੇ ਹੋ। ਸਾਨੂੰ ਇਸ ਕਾਰਜ ਨੂੰ ਚੱਲਦਾ ਰੱਖਣ ਦੇ ਲਈ, ਅੱਗੇ ਵਧਾਉਣ ਦੇ ਲਈ ਤੁਹਾਡੀ ਸਹਾਇਤਾ ਦੀ ਲੋੜ ਹੈਗੀ ਹੈ। ਸੋ T V eighty four dot T V ਤੇ ਜਾ ਕੇ ਤੁਸੀਂ ਮੰਥਲੀ ਡੋਨੇਸ਼ਨਸ ਲਈ ਪਲੇਜ ਕਰ ਸਕਦੇ ਹੋ ਤੇ ਉਹਦੇ ਹਿਸਾਬ ਨਾਲ ਤੁਹਾਡਾ ਕੋਈ ਸਵਾਲ ਹੈ, ਤੁਸੀਂ ਸਾਡੇ ਨਾਲ ਸਾਡੇ ਤੱਕ ਪਹੁੰਚ ਕਰਨੀ ਚਾਹੁੰਦੇ ਹੋ, ਤਾਂ ਸਾਡੇ ਸੋਸ਼ਲ ਮੀਡੀਆ ਦੇ ਉੱਪਰ ਟੀ ਵੀ ਚੁਰਾਸੀ ਦਾ ਫੇਸਬੁੱਕ ਪੇਜ ਬਣਿਆ ਹੋਇਆ, ਉਹਦੇ ਦੁਆਰਾ ਤੁਸੀਂ ਸਾਡੇ ਤੱਕ ਪਹੁੰਚ ਕਰ ਸਕਦੇ ਹੋ ਜਾਂ donate T V eighty four at gmail dot com ਤੇ ਸਾਨੂੰ ਈਮੇਲ ਵੀ ਲਿਖ ਸਕਦੇ ਹੋ। ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।